ਸਕੂਲ ਆਫ ਐਮੀਨੈਂਸ Tanda ਵਿੱਚ ਅੱਜ ਨੌਂ ਜਨਵਰੀ ਦਿਨ ਵੀਰਵਾਰ ਸ਼ਾਮ ਪੰਜ ਵਜੇ ਦੇ ਕਰੀਬ ਜ਼ਿਲ੍ਹਾ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਕਰਵਾਇਆ ਗਿਆ ਜਾਗਰੂਕਤਾ ਸੈਮੀਨਾਰ ਅਤੇ ਖੇਡ ਮੁਕਾਬਲੇ। ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਮਿਸ਼ਨ ਹੁਸ਼ਿਆਰ ਤਹਿਤ ਨਸ਼ਿਆਂ ਖਿਲਾਫ ਜਾਗਰੂਕਤਾ ਦਾ ਸੰਚਾਰ ਕਰਨ ਲਈ ਕਰਵਾਏ ਗਏ ਖੇਡ ਮੁਕਾਬਲਿਆਂ ਅਤੇ ਖਿਡਾਰੀਆਂ ਦੇ ਨਾਲ ਕੀਤੀ ਗਈ ਮੀਟਿੰਗ ਦੌਰਾਨ ਐਸਪੀ ਸਰਬਜੀਤ ਸਿੰਘ ਬਾਹੀਆ, ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ, ਐਸਐਚਓ ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ ਨੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਦਿੱਤੀ ਅਤੇ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਰੁਚੀ ਦਿਖਾਉਣ ਦੀ ਪ੍ਰੇਰਣਾ ਦਿੱਤੀ। ਇਸ ਮੌਕੇ ਫੁੱਟਬਾਲ ਤੇ ਬਾਸਕਟਬਾਲ ਦੇ ਮੁਕਾਬਲੇ ਵੀ ਕਰਵਾਏ ਗਏ। ਇਸ ਮੌਕੇ ਨਗਰ ਕੌਂਸਲ ਟਾਂਡਾ ਉੜਮੜ ਦੇ ਪ੍ਰਧਾਨ ਗੁਰਸੇਵਕ ਮਾਰਸ਼ਲ, ਕੋਚ ਬ੍ਰਿਜਮੋਹਨ ਸ਼ਰਮਾ, ਸਰਪੰਚ ਹਰਨੇਕ ਸਿੰਘ ਅਤੇ ਸੁਖਵੀਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਵੀ ਮੌਜੂਦ ਰਹੇ।
ਕਿਹੜੇ ਕਿਹੜੇ ਸਕੂਲ ਕਾਲਜ ਪੜ੍ਹਦਾ, ਕਿੱਥੇ ਪੜ੍ਹਦਾ?
ਹੋਟਲ ਨਾਲ ਹੋ ਜਾਓ।
ਇਹ ਮੁੰਡੇ ਕੱਢਦੇ ਆ ਜੀ।
ਅੱਜ ਅਸੀਂ ਮਿਸ਼ਨ ਹੁਸ਼ਿਆਰ ਦੇ ਤਹਿਤ ਸੰਪਰਕ ਮੀਟਿੰਗ ਸੀਗੀ ਸਾਡੀ ਬੱਚਿਆਂ ਦੇ ਨਾਲ, ਔਰ ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਸਪੈਸ਼ਲ ਮੁਹਿੰਮ ਚਲਾਈ ਗਈ ਹੈ। ਖਾਸ ਕਰਕੇ ਅਸੀਂ ਹੁਸ਼ਿਆਰਪੁਰ ਦੇ ਵਿੱਚ ਐਸਐਸਪੀ ਸਰ ਨੇ ਹਰ ਪੁਲਿਸ ਸਟੇਸ਼ਨ, ਹਰ ਸਬ ਡਿਵੀਜ਼ਨ ਦੇ ਵਿੱਚ ਬੱਚੇ ਨਾਲ ਅਟਰੈਕਟ ਕਰਾਂਗੇ ਅਸੀਂ, ਔਰ ਉਹਨਾਂ ਨੂੰ ਡਰੱਗਸ ਦੀਆਂ ਮਾੜੇ ਪ੍ਰਭਾਵਾਂ ਤੋਂ ਵੀ ਜਾਣੂ ਅਸੀਂ ਕਰਾਇਆ, ਔਰ ਇਹਦੇ ਨਾਲ ਨਾਲ ਹੀ ਬੱਚਿਆਂ ਨੂੰ ਮੋਟੀਵੇਟ ਵੀ ਕਰਨਾ ਵੀ ਉਹ ਆਪਣੇ ਸਹੀ ਦਿਸ਼ਾ ਵਿੱਚ ਰਹਿਣ, ਕੋਈ ਉਹ ਗਲਤ ਹਰਕਤ ਨਾ ਕਰਨ, ਉਹਦੇ ਬਾਰੇ ਵੀ ਬੱਚਿਆਂ ਨੂੰ ਮੋਟੀਵੇਟ ਕੀਤਾ। ਔਰ ਨਾਲ ਦੀ ਨਾਲ ਇਹਦੇ ਵਿੱਚ ਅਸੀਂ ਜਿਵੇਂ ਮਿਸ਼ਨ ਹੁਸ਼ਿਆਰ ਦਾ ਤੁਸੀਂ ਬੋਰਡ ਦੇਖਿਆ ਹੋਣਾ, ਉਹਦੇ 'ਚ ਅਸੀਂ ਆਪਣੇ ਨੰਬਰ ਦਿੱਤੇ ਹੋਏ ਆ। ਕੋਈ ਵੀ ਡਰੱਗ ਨਾਲ ਰਿਲੇਟਡ ਇਨਫੋਰਮੇਸ਼ਨ ਹੈਗੀ ਆ, ਜਿਵੇਂ ਪੰਜਾਬ ਸਟੇਟ ਵੱਲੋਂ ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਨੰਬਰ ਹੈਗਾ, ਇਸੇ ਤਰ੍ਹਾਂ ਬਾਕੀ ਨੰਬਰ ਵੀ ਹੈਗੇ। ਤੁਸੀਂ ਇਹਨੂੰ ਬੋਰਡ ਨੂੰ ਚਲਾ ਦਿਓ, ਫਲੈਸ਼ ਕਰ ਦਿਓ ਆਪਣੀ ਨਿਊਜ਼ ਤੇ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਸਾਡੇ ਨਾਲ, ਕਿਉਂਕਿ ਜਿਹੜਾ ਅਸੀਂ ਮਿਸ਼ਨ ਲੈ ਕੇ ਚੱਲੇ ਹਾਂ, ਇਹ ਸਾਰੇ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਪੋਸੀਬਲ ਨਹੀਂ ਹੈਗਾ। ਔਰ ਮੈਂ ਪੂਰੀ ਆਸ ਰੱਖਦਾ ਵੀ ਟਾਂਡਾ ਵਾਸੀ ਜਿਹੜਾ ਅਸੀਂ ਇਹ ਮਿਸ਼ਨ ਤੇ ਚੱਲੇ ਹੈਗਾ, ਸਾਨੂੰ ਪੂਰਾ ਸਹਿਯੋਗ ਕਰਨਗੇ ਔਰ ਤੁਹਾਡੇ ਵੱਲੋਂ ਵੀ ਅਸੀਂ ਫੀਡਬੈਕ ਚਾਹੁੰਦੇ ਹਾਂ ਵੀ ਅੱਜ ਤੋਂ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਟਾਂਡੇ ਦੇ ਕੀ ਹਾਲਾਤ ਸੀ ਤੇ ਅੱਜ ਕੀ ਹੈਗੇ ਆ। ਔਰ ਮੈਨੂੰ ਪੂਰੀ ਉਮੀਦ ਆ ਵੀ ਅਸੀਂ ਕਾਫੀ ਹੱਦ ਤੱਕ ਡਰੱਗਸ ਨੂੰ ਅਸੀਂ ਕੰਟਰੋਲ ਕੀਤਾ ਹੋਇਆ ਔਰ ਇਹਨੂੰ ਆਪਾਂ ਜ਼ੀਰੋ ਤੇ ਲੈ ਕੇ ਆਉਣਾ, ਔਰ ਇਸ ਮਿਸ਼ਨ 'ਚ ਪਬਲਿਕ ਦਾ ਪੂਰਾ ਸਹਿਯੋਗ ਚਾਹੀਦਾ ਸਾਨੂੰ। ਔਰ ਇਸ ਉਮੀਦ ਦੇ ਨਾਲ ਮੈਂ ਸਾਰੇ ਹੀ ਟਾਂਡਾ ਵਾਸੀਆਂ ਨੂੰ ਬੇਨਤੀ ਕਰਦਾ ਵੀ ਸਾਡਾ ਪੂਰਾ ਸਹਿਯੋਗ ਕਰਨ। Thank you.
ਸਾਨੂੰ ਤਾਂ ਦਰਸ਼ਕਾਂ ਦੀ ਲੋੜ।